ਦੀਨ ਦੁਨੀਆ ਦੇ ਮਾਲਕ, ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ, ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਮੁਬਾਰਕ ਸਥਾਨ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਜੀ ਵਿਖੇ ਜੁੜ ਬੈਠੇ ਔਰ ਟੈਲੀਵਿਜ਼ਨ ਦੇ ਰਾਹੀਂ ਇਸ ਸਾਰੇ ਸਮਾਗਮ ਦੇ ਦਰਸ਼ਨ ਦਿਦਾਰੇ ਕਰ ਰਹੇ ਸਮੂਹ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਬਖਸ਼ੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜੋ ਜੀਵਨ ਜੁਗਤ ਸਮਾਗਮਾਂ ਦੀ ਲੜੀ ਚਾਰ ਅਗਸਤ ਤੋਂ ਹਰ ਸਾਲ ਦੀ ਤਰ੍ਹਾਂ ਪ੍ਰਾਰੰਭ ਕੀਤੀ ਗਈ ਔਰ ਅੱਜ ਜੀਵਨ ਜੁਗਤ ਸਮਾਗਮ ਦਾ ਅਖੀਰਲਾ ਸਮਾਗਮ ਹੈ, ਪੈਂਤੀਵਾਂ ਅੱਜ ਇਹ ਸਮਾਗਮ ਕੀਤਾ ਜਾ ਰਿਹਾ ਹੈ। ਔਰ ਬੜੇ ਸੋਹਣੇ ਸ਼ਬਦ ਭਾਈ ਦਵਿੰਦਰ ਸਿੰਘ ਜੀ ਹੋਰਾਂ ਨੇ ਅੱਜ ਦੀ ਰਾਤ ਵਾਸਤੇ ਵਰਤੇ ਨੇ, ਪੂਰਵ ਸੰਧਿਆ, ਕਿਉਂਕਿ ਕੱਲ੍ਹ ਨੂੰ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਹੈ ਔਰ ਅੱਜ ਦੀ ਰਾਤ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਰਾਮ ਨਹੀਂ ਸੀ ਕੀਤਾ। ਸੋਚਦੇ ਸਨ ਕਿ ਪੋਥੀ ਸਾਹਿਬ ਦਾ ਪ੍ਰਕਾਸ਼ ਕਿੱਥੇ ਕੀਤਾ ਜਾਏ, ਪੋਥੀ ਸਾਹਿਬ ਜੀ ਦੀ ਤਾਬਿਆ ਕਿਹਨਾਂ ਨੂੰ ਬਿਠਾਇਆ ਜਾਏ। ਮੈਂ ਇੱਕ ਬੇਨਤੀ ਕਰ ਦਿਆਂ, ਗੁਰੂ ਗ੍ਰੰਥ ਸਾਹਿਬ ਜੀ ਨਾਮ ਉਦੋਂ ਹੋਇਆ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਨਾਂਦੇੜ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਜਦ ਸਤਿਗੁਰਾਂ ਨੇ ਪ੍ਰਕਾਸ਼ ਕੀਤਾ ਉਦੋਂ ਪੋਥੀ ਸਾਹਿਬ ਨਾਂ ਜਿਹੜਾ ਸੀ ਉਹ ਪ੍ਰਚਲਿਤ ਸੀ। ਬਾਬਾ ਬੁੱਢਾ ਸਾਹਿਬ ਜੀ ਨਾਲ ਸਲਾਹ ਕੀਤੀ, ਭਾਈ ਗੁਰਦਾਸ ਸਾਹਿਬ ਜੀ ਨਾਲ ਸਲਾਹ ਕੀਤੀ ਕਿ ਪੋਥੀ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੀਤਾ ਜਾਏ। ਸਵੇਰੇ ਪ੍ਰਕਾਸ਼ ਹੋਣਾ ਹੈ। ਸਾਰੀ ਰਾਤ ਸਤਿਗੁਰੂ ਜੀ ਇਸ ਤਿਆਰੀ ਵਿੱਚ ਲੱਗੇ ਰਹੇ, ਸੋਚਦੇ ਰਹੇ ਕਿ ਸਵੇਰੇ ਹਰਿਮੰਦਰ ਸਾਹਿਬ ਪ੍ਰਕਾਸ਼ ਕਰਕੇ ਤੇ ਪੋਥੀ ਸਾਹਿਬ ਦੀ ਤਾਬਿਆ ਕਿਹੜੇ ਸਿੱਖ ਨੂੰ ਬਿਠਾਇਆ ਜਾਏ।
ਕਦੇ ਬੇਦੀਆਂ ਵੱਲ ਨਜ਼ਰ ਮਾਰਦੇ ਨੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਕਦੇ ਤ੍ਰੇਹਣਾ ਵੱਲ ਨਜ਼ਰ ਮਾਰਦੇ ਨੇ, ਕਦੇ ਭੱਲਿਆਂ ਵੱਲ ਨਜ਼ਰ ਮਾਰਦੇ ਨੇ, ਕਦੇ ਸੋਢੀਆਂ ਵੱਲ ਨਜ਼ਰ ਮਾਰਦੇ ਨੇ। ਤੇ ਸਤਿਗੁਰਾਂ ਨੇ ਸੋਚਿਆ ਕਿ ਜੇਕਰ ਬੇਦੀ, ਤ੍ਰੇਹਣ, ਭੱਲੇ, ਸੋਢੀ ਇਹਨਾਂ ਵਿੱਚੋਂ ਜੇਕਰ ਕਿਸੇ ਨੂੰ ਪੋਥੀ ਸਾਹਿਬ ਦੀ ਤਾਬਿਆ ਬਿਠਾਇਆ, ਕਿਤੇ ਆਉਣ ਵਾਲੇ ਸਮੇਂ ਵਿੱਚ ਇਹ ਦਾਅਵਾ ਨਾ ਕਰ ਦੇਣ ਕਿ ਪੋਥੀ ਸਾਹਿਬ ਵੀ ਸਾਡੀ ਹੈ ਤੇ ਇਹ ਹਰਮੰਦਰ ਸਾਹਿਬ ਵੀ ਸਾਡਾ ਹੈ। ਪੋਥੀ ਸਾਹਿਬ ਦੀ ਤਾਬਿਆ ਉਸ ਮਹਾਨ ਗੁਰਸਿੱਖ ਨੂੰ ਬਿਠਾਉਣਾ ਚਾਹੀਦਾ ਹੈ ਜਿਹਦੇ ਮਨ ਵਿੱਚ ਕੋਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿਸੇ ਤਰ੍ਹਾਂ ਦੇ ਵਿਕਾਰ ਨਾ ਹੋਣ। ਨਜ਼ਰ ਮਾਰਦੇ ਮਾਰਦੇ ਸਤਿਗੁਰਾਂ ਦੀ ਨਜ਼ਰ ਪਈ ਆਦਿ ਸਿੱਖ, ਸਿੱਖੀ ਦੇ ਕੁਤਬੀ ਸਿਤਾਰੇ, ਇੰਦਰੀ ਜਿੱਤ ਸਿੱਖ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵੱਲ। ਕਿਉਂਕਿ ਸਾਰੇ ਮਹਾਨ ਗੁਰਸਿੱਖ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਉਸ ਵਕਤ ਸੋਲਾਂ ਸੌ ਚਾਰ ਈਸਵੀ ਨੂੰ ਇਸ ਮਹਾਨ ਧਰਤੀ ਤੇ ਜੁੜੀਆਂ ਸਨ। ਸਤਿਗੁਰੂ ਜੀ ਆਪ ਵੀ ਇੱਥੇ ਸਨ। ਬਾਬਾ ਬੁੱਢਾ ਸਾਹਿਬ ਜੀ ਦੇ ਵੱਲ ਨਜ਼ਰ ਮਾਰੀ ਤੇ ਸਤਿਗੁਰਾਂ ਨੇ ਆਪਣੇ ਮੁਖਾਰ ਬਿੰਦ ਤੋਂ ਉਚਾਰਿਆ ਕਿ ਇਹ ਸੇਵਕ ਕੀ ਵਸਤ ਸਦੀਵਾ ਨਿਰਹੰਕਾਰ ਜਿਨਹੁ ਮਨ ਨੀਵਾਂ, ਕਿ ਜੇਕਰ ਮਨ ਨੀਵੇਂ ਵਾਲਾ ਨਿਰਹੰਕਾਰ ਪੋਥੀ ਸਾਹਿਬ ਦੀ ਤਾਬਿਆ ਦੇ ਬੈਠਣ ਦੇ ਯੋਗ ਹੈ ਤੇ ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਹੈ। ਔਰ ਸਤਿਗੁਰੂ ਇੰਨੇ ਨਿਮਰਤਾ ਦੇ ਪੁੰਜ ਸਨ ਕਿ ਬਾਬਾ ਬੁੱਢਾ ਸਾਹਿਬ ਜੀ ਬਿਰਾਜੇ ਹੋਏ ਸਨ ਤੇ ਬਾਬਾ ਜੀ ਦੇ ਚਰਨਾਂ ਵਾਲੇ ਪਾਸੇ ਜਾ ਕੇ ਤੇ ਹੱਥ ਜੋੜ ਨਮਸਕਾਰ ਕੀਤੀ ਹੈ ਸਤਿਗੁਰਾਂ ਨੇ ਕਿ ਸਵੇਰੇ ਇਹਨਾਂ ਨੇ ਪੋਥੀ ਸਾਹਿਬ ਦੀ ਤਾਬਿਆ ਵਿੱਚ ਬੈਠਣਾ ਹੈ, ਪ੍ਰਕਾਸ਼ ਕਰਨਾ ਹੈ। ਸਵੇਰ ਚੜ੍ਹੀ, ਇਸ਼ਨਾਨ ਕੀਤਾ ਸਤਿਗੁਰਾਂ ਨੇ, ਗੁਰਸਿੱਖਾਂ ਨੇ ਇਸ਼ਨਾਨ ਪਾਨ ਕੀਤੇ ਤੇ ਅੰਮ੍ਰਿਤ ਵੇਲੇ ਪੋਥੀ ਸਾਹਿਬ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਉੱਪਰ ਸੁਭਾਇਮਾਨ ਕੀਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੇ ਚੌਰ ਸਾਹਿਬ ਦੀ ਸੇਵਾ ਸਤਿਗੁਰਾਂ ਨੇ ਆਪ ਕੀਤੀ ਹੈ। ਇੱਕ ਗੱਲ ਮੈਂ ਅਕਸਰ ਕਹਿੰਦਾ ਕਿ ਸਭ ਤੋਂ ਪਹਿਲੇ ਚੌਰ ਬਰਦਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਨੇ।
ਤੇ ਸਭ ਤੋਂ ਪਹਿਲੇ ਗ੍ਰੰਥੀ ਹੋਣ ਦਾ ਮਾਣ ਉਸ ਮਹਾਨ ਮਹਾਪੁਰਖ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਾਪਤ ਹੋਇਆ। ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਉੱਤੇ ਪੋਥੀ ਸਾਹਿਬ ਨੂੰ ਸੁਭਾਇਮਾਨ ਕੀਤਾ, ਚੌਰ ਸਾਹਿਬ ਦੀ ਸੇਵਾ ਸਤਿਗੁਰਾਂ ਨੇ ਆਪ ਕੀਤੀ। ਔਰ ਜਿਸ ਰਸਤੇ ਤੋਂ ਆਪਾਂ ਸਵੇਰੇ ਲੰਘ ਕੇ ਜਾਣਾ ਹੈ, ਨਗਰ ਕੀਰਤਨ ਲੈ ਕੇ ਜਾਣਾ ਹੈ, ਇਸ ਰਸਤੇ ਤੇ ਸੰਗਤਾਂ ਨੇ ਥਾਂ ਥਾਂ ਤੇ ਫੁੱਲਾਂ ਇਤਰ ਫੁਲੇਲਾਂ ਦੀ ਵਰਖਾ ਕੀਤੀ, ਸਵਾਗਤ ਕੀਤਾ। ਔਰ ਸਾਡਾ ਇਤਿਹਾਸ ਕਹਿੰਦਾ ਹੈ ਕਿ ਭਾਈ ਬੰਨੋ ਜੀ ਨੇ ਉਸ ਰਸਤੇ ਨੂੰ ਆਪਣੇ ਪੱਲੂ ਦੇ ਨਾਲ ਸਾਫ਼ ਕੀਤਾ ਜਿਸ ਰਸਤੇ ਤੋਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸਵਾਰੀ ਲੰਘਣੀ ਸੀ। ਗੁਰਮੁਖੋ, ਇਹ ਬਹੁਤ ਮਹਾਨ ਪੁਰਬ ਹੈ, ਬਹੁਤ ਮਹਾਨ ਇਹ ਦਿਹਾੜਾ ਹੈ। ਔਰ ਜਿੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਲੋਕਾਈ ਤੇ ਪਰਉਪਕਾਰ ਕੀਤਾ, ਇਸ ਪਾਵਨ ਪਵਿੱਤਰ ਧਰਤੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਤਾਮੀਰ ਕਰਵਾਈ ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਪ੍ਰਕਾਸ਼ ਕਰਕੇ ਤੇ ਸਮੁੱਚੀ ਲੋਕਾਈ ਨੂੰ ਜਿਸ ਤੋਂ ਸਾਂਝਾ ਉਪਦੇਸ਼ ਮਿਲਦਾ ਹੈ, ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਸਤਿਗੁਰੂ ਜੀ ਦੀ ਪਾਵਨ ਬਾਣੀ ਜੋ ਗਿਆਨ ਦਾ ਭੰਡਾਰ ਹੈ, ਜਿਸ ਨੂੰ ਪੜ੍ਹ ਕੇ ਸਾਨੂੰ ਆਤਮਿਕ ਸ਼ਾਂਤੀ ਮਿਲਦੀ ਹੈ, ਜਿਸ ਨੂੰ ਪੜ੍ਹ ਕੇ ਸਾਨੂੰ ਉਸ ਪਰਮੇਸ਼ਰ ਦੇ ਘਰ ਤੱਕ ਪਹੁੰਚਣ ਦਾ ਗਿਆਨ ਮਿਲਦਾ ਹੈ, ਰਸਤਾ ਮਿਲਦਾ ਹੈ। ਗੁਰਮੁਖੋ, ਸਤਿਗੁਰਾਂ ਨੇ ਲੋਕਾਈ ਤੇ ਇਹ ਬਹੁਤ ਮਹਾਨ ਭਾਰੀ ਪਰਉਪਕਾਰ ਕੀਤਾ ਹੈ, ਜੋ ਸੋਲਾਂ ਸੌ ਚਾਰ ਈਸਵੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕਰਵਾਇਆ।
ਇਹ ਕਿਹਾ ਕਿ ਬੁੱਢਾ
ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੈ ਸਭ ਪੰਥ, ਅਦਬ ਸੰਗ ਜਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸਤਿਗੁਰੂ ਜੀ ਪ੍ਰਕਾਸ਼ਮਾਨ ਹੋਏ ਔਰ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਜਿੱਥੇ ਸਾਨੂੰ ਗਿਆਨ ਦਾ ਪ੍ਰਕਾਸ਼ ਵੰਡਦੀ ਹੈ, ਉੱਥੇ ਗੁਰਮੁਖੋ ਸਾਡੀ ਜਿਹਨੂੰ ਸਾਨੂੰ ਆਤਮਿਕ ਸ਼ਾਂਤੀ ਵੀ ਸਤਿਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ, ਸਤਿਗੁਰਾਂ ਦੀ ਪਾਵਨ ਬਾਣੀ ਸੁਣ ਕੇ, ਗੁਰੂ ਕੀ ਬਾਣੀ ਦਾ ਕੀਰਤਨ ਕਰਕੇ, ਗੁਰੂ ਕੀ ਬਾਣੀ ਦਾ ਕੀਰਤਨ ਸੁਣ ਕੇ ਗੁਰਮੁਖੋ ਸਾਨੂੰ ਆਤਮਿਕ ਸ਼ਾਂਤੀ ਵੀ ਮਿਲਦੀ ਹੈ। ਹੁਣੇ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਜਹ ਜਾਈਐ ਤਾਹਾਂ ਸੁਹੇਲੇ।
ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਜੋ ਗੁਰੂ ਕੀ ਬਾਣੀ ਪੜ੍ਹਦਾ ਹੈ, ਜੋ ਗੁਰੂ ਕੀ ਕੀਰਤੀ ਕਰਦਾ ਹੈ, ਹਰ ਦਿਨ ਰੈਣ ਕੀਰਤਨ ਗਾਈਐ, ਦਿਨੇ ਰਾਤ ਜੋ ਕੀਰਤੀ ਕਰਦਾ ਹੈ, ਬਹੁੜ ਨਾ ਜੋਨੀ ਪਾਈਐ, ਫਿਰ ਉਹ ਟੇਢੀਆਂ ਮੇਢੀਆਂ ਜੋਨਾਂ ਦੇ ਵਿੱਚ ਨਹੀਂ ਪੈਂਦਾ। ਔਰ ਪਰਮੇਸ਼ਰ ਦੇ ਨਾਮ ਦਾ ਰਸ ਉਸ ਨੂੰ ਪ੍ਰਾਪਤ ਹੁੰਦਾ ਹੈ ਜਿਸ ਤੇ ਪੁਰਖ ਵਿਧਾਤਾ ਪਰਮੇਸ਼ਰ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ। ਸੋ ਸਾਨੂੰ ਸਤਿਗੁਰਾਂ ਨੇ ਬੜਾ ਹੀ ਇਸ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ ਕਿ ਆਪਾਂ ਉਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਏ ਹਾਂ ਜਿੱਥੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ, ਕਿੰਨੇ ਕੁ ਪਵਿੱਤਰ ਧਰਤੀ ਹੋਏਗੀ, ਕਿੰਨੇ ਕੁ ਕਰਮਾਂ ਭਾਗਾਂ ਵਾਲੀ ਇਹ ਧਰਤੀ ਹੋਏਗੀ ਕਿ ਜਿਸ ਧਰਤੀ ਦੀ ਚੋਣ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰਬਾਣੀ ਲਿਖਵਾਉਣ ਵਾਸਤੇ ਕੀਤੀ ਹੈ। ਧੰਨ ਸੁ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਉਹ ਸਾਰੇ ਧੰਨ ਨੇ, ਉਹ ਸੰਗਤਾਂ ਵੀ ਧੰਨ ਨੇ, ਉਹ ਮਹਾਂਪੁਰਖ ਵੀ ਧੰਨ ਨੇ ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਆਨੰਦ ਮਾਣਿਆ, ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕੀਤੇ। ਇਸ ਤਰ੍ਹਾਂ ਦਰਮਿਆਨ ਬਹੁਤ ਸਾਰੀਆਂ ਘਟਨਾਵਾਂ ਵੀ ਇੱਥੇ ਹੋਈਆਂ। ਸਤਿਗੁਰਾਂ ਦੇ ਬਾਣੀ ਲਿਖਾਉਂਦਿਆਂ ਲਿਖਾਉਂਦਿਆਂ ਉਹ ਚਾਰ ਅਖੌਤੀ ਭਗਤ ਕਾਨਾ, ਛੱਜੂ, ਪੇਲੂ ਤੇ ਸ਼ਾਹ ਹੁਸੈਨ ਵੀ ਆਏ ਕਿ ਸਾਡੀ ਉਚਾਰੀ ਹੋਈ ਕਵਿਤਾ, ਸਾਡੀ ਉਚਾਰੀ ਹੋਈ ਬਾਣੀ ਵੀ ਦਰਜ ਕਰ ਦਿੱਤੀ ਜਾਏ। ਪਰ ਸਤਿਗੁਰਾਂ ਨੇ ਇੱਕੋ ਗੱਲ ਕਹੀ ਸੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਹੈ, ਜੋ ਅਕਾਲ ਪੁਰਖ ਦਾ ਹੁਕਮ ਹੁੰਦਾ ਉਹ ਲਿਖਿਆ ਜਾਂਦਾ ਹੈ, ਇੱਥੇ ਕੋਈ ਹੋਰ ਬਾਣੀ ਨਹੀਂ ਲਿਖੀ ਜਾ ਸਕਦੀ। ਸੋ ਸਤਿਗੁਰਾਂ ਨੇ ਬੜਾ ਭਾਰੀ ਪਰਉਪਕਾਰ ਸਮੁੱਚੀ ਲੋਕਾਈ ਤੇ ਕੀਤਾ। ਕੱਲ੍ਹ ਦੇ ਦਿਨ ਗੁਰਮੁਖੋ ਪ੍ਰਕਾਸ਼ ਪੁਰਬ ਹੈ। ਸਵੇਰੇ ਤਕਰੀਬਨ ਸੱਤ ਵਜੇ ਸਤਿਗੁਰਾਂ ਦੀ ਜੋ ਸਵਾਰੀ ਹੈ, ਨਗਰ ਕੀਰਤਨ ਦੀ ਆਰੰਭਤਾ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਕੀਤੀ ਜਾਣੀ ਹੈ। ਬਹੁਤ ਨਿਮਰਤਾ ਦੇ ਨਾਲ, ਬਹੁਤ ਸਹਿਜ ਨਾਲ ਆ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨੇ ਨੇ, ਆਪਣੀਆਂ ਭੇਟਾਵਾਂ ਅਰਪਣ ਕਰਨੀਆਂ ਨੇ। ਨਗਰ ਕੀਰਤਨ ਵਿੱਚ ਕਿਸੇ ਕਿਸਮ ਦਾ ਕੋਈ ਰੁਕਾਵਟ ਖੜ੍ਹੀ ਨਹੀਂ ਕਰਨੀ, ਕੋਈ ਬਹੁਤਾ ਰਸ਼ ਰਸਤੇ ਵਿੱਚ ਨਹੀਂ ਪਾਉਣਾ, ਕਿਉਂਕਿ ਅਕਸਰ ਜਿਵੇਂ ਭਾਈ ਦਵਿੰਦਰ ਸਿੰਘ ਹੋਰਾਂ ਕਿਹਾ ਕਿ ਦਾਸ ਪੰਜ ਪਿਆਰਿਆਂ ਦੀ ਸੇਵਾ ਵਿੱਚ ਆਉਂਦਾ ਰਿਹਾ।
ਇੰਨਾ ਜ਼ਿਆਦਾ ਧੱਕਾ ਮੁੱਕੀ ਅਸੀਂ ਕਰਦੇ ਹਾਂ ਕਿ ਪੰਜ ਪਿਆਰੇ ਸਾਹਿਬਾਨ ਗੁਰੂ ਸਾਹਿਬ ਤੋਂ ਬਹੁਤ ਵੱਖਰੇ ਹੋ ਜਾਂਦੇ ਨੇ, ਇੰਨਾ ਬਹੁਤ ਵੱਡਾ ਫਰਕ ਪੈ ਜਾਂਦਾ ਹੈ। ਬੜੇ ਸਤਿਕਾਰ ਨਾਲ ਦੋਨੋਂ ਪਾਸੇ ਹੱਥ ਜੋੜ ਕੇ ਖਲੋਣਾ ਤੇ ਸਤਿਗੁਰੂ ਜੀ ਜਦੋਂ ਵਿੱਚੋਂ ਲੰਘਣ ਤੇ ਸਤਿਗੁਰਾਂ ਦੇ ਦਰਸ਼ਨ ਪਰਸਣੇ ਨੇ, ਚਰਨ ਪਰਸਣੇ ਨੇ, ਦਰਸ਼ਨ ਦੀਦਾਰੇ ਕਰਨੇ ਨੇ। ਇਹ ਸਾਰੀਆਂ ਬੇਨਤੀਆਂ ਆਪ ਸੰਗਤ ਨੇ ਪ੍ਰਵਾਨ ਕਰਨੀਆਂ ਔਰ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ।